ਲਓ ਜੀ, ਹੁਣ ਬਣਾਵਾਂਗੇ ਅਸੀਂ ਵੇਸਣ ਵਾਲੀ ਪਿੰਨੀ। ਕੜਾਹੀ ਬਿਲਕੁਲ ਸਾਫ਼ ਸੁਥਰੀ ਹੈ, ਧੋ ਕੇ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕਿਲੋ ਲਗਭਗ ਘਿਓ ਪਾਵਾਂਗੇ। ਇਹਦੇ ਨਾਲ ਵੇਸਣ ਦੀ ਪਿੰਨੀ ਥੋੜ੍ਹੀ ਜਿਹੀ ਟਾਈਟ ਰਹਿੰਦੀ ਹੈ।
ਬਾਕੀ ਪਾਵਾਂਗੇ।
2.5 ਕਿਲੋ ਇਹ 'ਚ ਰਿਫਾਇੰਡ ਪਊਗਾ ਤਾਂ ਕਿ ਇਹਦੇ ਨਾਲ ਵੇਸਣ ਭੁੰਨਿਆ ਜਾ ਸਕੇ।
7 ਕਿਲੋ ਵੇਸਣ।
7 ਕਿਲੋ ਇਹ 'ਚ ਪਾਵਾਂਗੇ ਵੇਸਣ। ਇਹ 'ਚ 7 ਕਿਲੋ ਪਾਉਣਾ ਵੇਸਣ। ਇਹ ਰਾਜਧਾਨੀ ਦਾ ਵੇਸਣ ਹੈ, ਬਿਲਕੁਲ ਸ਼ੁੱਧ ਹੈ, ਛਾਣਿਆ ਹੋਇਆ। ਇਹਦੇ ਵਿੱਚ ਜਿਹੜਾ ਘਿਓ ਪਾਇਆ ਸੀ ਤੇ ਰਿਫਾਇੰਡ, ਇਹ 1 ਤੋਂ 2 ਮਿੰਟ ਇਹਨੂੰ ਗਰਮ ਕਰ ਲੈਣਾ। ਉਸ ਤੋਂ ਬਾਅਦ 'ਚ ਇਹਦੇ ਵਿੱਚ ਪਾਵਾਂਗੇ ਵੇਸਣ। ਆਹ ਦੇਖ ਸਕਦੇ ਹੋ ਕਿਹੜੇ ਤਰੀਕੇ ਨਾਲ। ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਖੁਰਚਣੇ ਨਾਲ।
ਮੱਠੀ ਸੇਕ ਤੇ ਭੁੰਨਣਾ ਹੈ।
ਇਹ ਮਿੰਨੇ ਮਿੰਨੇ ਸੇਕ ਤੇ ਭੁੰਨਣਾ ਆਪਾਂ, ਮਿੱਠੇ ਮਿੱਠੇ ਤੇ ਜਿਹਨੂੰ ਕਹਿ ਸਕਦੇ ਹਾਂ, ਹੌਲੀ ਹੌਲੀ ਕਹਿ ਸਕਦੇ ਹਾਂ। ਆਹ ਦੇਖ ਲਓ, ਮਿਕਸ ਹੋ ਰਿਹਾ। ਇਹਨੂੰ ਐਵੇਂ ਹੌਲੀ ਹੌਲੀ ਖੁਰਚਣਾ ਰੋਕਣਾ ਨਹੀਂ ਆਪਾਂ, ਇਹਨੂੰ ਚਲਾਈ ਜਾਣਾ। ਆਹ ਦੇਖ ਲਓ, ਅੱਗ ਬਿਲਕੁਲ ਨਰਮ ਸੇਕਾ ਚਾਹੀਦਾ, ਮਿੱਠਾ ਮਿੱਠਾ, ਜ਼ਿਆਦਾ ਸੇਕਾ ਨਹੀਂ ਲੈਣਾ ਆਪਾਂ। ਜੇ ਆਪਾਂ ਹੁਣ ਆਹ ਸਥਿਤੀ ਦੇ ਵਿੱਚ ਖੁਰਚਣਾ ਰੋਕਤਾ, ਫਿਰ ਇਹਦੇ ਬੱਬਲ ਜਿਹੇ ਬਣ ਜਾਣਗੇ, ਨਾਲੇ ਥੱਲੇ ਲੱਗੂਗਾ। ਖੁਰਚਣਾ ਬਿਲਕੁਲ ਚਲਾਈ ਜਾਣਾ ਆਪਾਂ। ਜੇ ਸਹੀ ਤਰੀਕੇ ਨਾਲ ਆਪਾਂ ਬਣਾਉਣਾ, ਇਹਨੂੰ 8 ਤੋਂ 10 ਮਿੰਟ ਐਵੇਂ ਭੁੰਨਣਾ, ਖੁਰਚਣਾ ਰੋਕਣਾ ਨਹੀਂ। ਲਓ ਜੀ, ਵੇਸਣ ਪੂਰੀ ਤਰ੍ਹਾਂ ਭੁੱਜ ਚੁੱਕਿਆ ਹੈ, ਮਿੰਨੀ ਮਿੰਨੀ ਖੁਸ਼ਬੂ ਆ ਰਹੀ ਹੈ। ਜੀ ਤਾਂ ਕਰਦਾ ਐਂ ਹੀ ਖਾ ਲਈਏ ਪਲੇਟ 'ਚ ਪਾ ਕੇ। ਬਹੁਤ। ਅੱਗ ਬੰਦ ਕਰ ਦਿੱਤੀ ਗਈ ਹੈ ਤੇ ਹੁਣ ਇਹਨੂੰ ਠੰਡਾ ਕਰਕੇ ਉਸ ਤੋਂ ਬਾਅਦ 'ਚ। ਲਓ ਜੀ, ਵੇਸਣ ਭੁੱਜ ਕੇ ਠੰਡਾ ਹੋ ਚੁੱਕਿਆ ਹੈ। ਇਹ 7 ਕਿਲੋ ਵੇਸਣ 'ਚ 10 ਕਿਲੋ ਦੇਸੀ ਖੰਡ ਪਾਵਾਂਗੇ। ਖੰਡ ਪਾ ਕੇ ਇਹਨੂੰ ਮਿਕਸ ਕਰ ਦਾਂਗੇ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ ਜੀ। ਚੰਗੀ ਤਰ੍ਹਾਂ ਮਿਕਸ ਕਰਨਾ ਵੀ ਖੰਡ ਦੀ ਕੋਈ ਡਲੀ ਅੱਡ ਨਾ ਰਹਿ ਜੇ। ਦੇਸੀ ਖੰਡ ਹੈ ਇਹ, ਬੂਰਾ ਖੰਡ। ਖੁਰਚਣੇ ਤੋਂ ਬਾਅਦ 'ਚ ਆਪਾਂ ਇਹਨੂੰ ਹੱਥਾਂ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 2-4 ਮਿੰਟ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ 'ਚ ਇਹਦੀਆਂ ਪਿੰਨੀਆਂ ਬਣਾਵਾਂਗੇ, ਵੇਸਣ ਵਾਲੀਆਂ ਪਿੰਨੀਆਂ। ਲਓ ਜੀ, ਹੁਣ ਆਪਾਂ ਇਹਦੀਆਂ ਪਿੰਨੀਆਂ ਗੋਲ ਕਰ ਰਹੇ ਹਾਂ। ਆਹ ਦੇਖੋ, ਦੋਨਾਂ ਹੱਥਾਂ ਨਾਲ।
ਵਧੀਆ ਸਵਾਦਿਸ਼ਟ ਪਿੰਨੀ ਬਣ ਕੇ।
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਕਿਹੜੀ ਸਪੀਡ ਨਾਲ, ਕਿੰਨੀ ਜਲਦੀ ਇਹ ਤਿਆਰ ਹੋ ਰਹੀਆਂ ਨੇ। ਧੰਨਵਾਦ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸਾਰੇ ਦੇਖਿਓ। Thank you.
ਬਣਾ ਕੇ।